ਮੈਂ ਇੱਥੇ ਸੀਗਾ ਬੇਸਿਕਲੀ, ਜਨਮ ਮੇਰਾ ਇੱਥੇ ਹੀ ਹੋਇਆ ਤੇ ਠਾਕਰਵਾਦੀ ਘਰ 2 ਨੰਬਰ, ਪਹਿਲੇ 15 ਨੰਬਰ ਰਹਿੰਦੇ ਸੀ, ਫਿਰ ਠਾਕਰਵਾਦੀ 2 ਨੰਬਰ ਚਲੇ ਗਏ। ਉਸ ਤੋਂ ਬਾਅਦ ਮੈਡੀਸਨਸ ਦਾ ਕੰਮ ਕੀਤਾ। 2015 ਚ ਅਸੀਂ ਕੈਨੇਡਾ ਮੂਵ ਹੋ ਗਏ ਸੀਗੇ। 2015 ਤੋਂ ਲੈ ਕੇ 31 ਤਰੀਕ ਨੂੰ ਵਾਪਸ ਆਇਆ ਮੈਂ, 31 ਜਨਵਰੀ ਨੂੰ ਇੱਥੇ 2024 ਚ, 25 ਚ।
ਨਹੀਂ, ਅਰੋੜਾ ਵਿਕਾਸ ਮੰਚ ਨਾਲ ਤੁਸੀਂ ਜੁੜੇ ਹੋ, ਇਹ ਸੇਵਾ ਦੀ ਭਾਵਨਾ ਕਦੋਂ ਤੋਂ ਸ਼ੁਰੂ ਕੀਤੀ ਹੈ ਤੁਸੀਂ?
ਸੇਵਾ ਦੀ ਭਾਵਨਾ ਤਾਂ ਜੀ ਜਨਮ ਤੋਂ ਹੀ ਹੈ, ਜਦੋਂ ਦੇ ਹੋਏ ਆ ਇਕੱਠੇ, ਮਤਲਬ ਜੋ ਸੰਸਕਾਰ ਮਿਲੇ ਮਾਤਾ ਪਿਤਾ ਤੋਂ, ਉਹੀ ਉਹ ਸੰਸਕਾਰ ਨੂੰ ਫੋਲੋ ਕਰਦੇ ਹੋਏ ਚੱਲੀ ਜਾਂਦੇ ਆ। ਉਸ ਤੋਂ ਬਾਅਦ ਨਾਲ ਜੋੜਨ ਵਾਲਾ ਬੰਦਾ ਚਾਹੀਦਾ ਜੀ। ਗਗਨ ਨਾਲ ਮੇਰੀ ਮੁਲਾਕਾਤ ਹੋਈ, ਕਿਸੇ ਜ਼ਮਾਨੇ 'ਚ ਅਸੀਂ ਇਕੱਠੇ ਪੜ੍ਹੇ ਵੀ ਆ।
ਅੱਛਾ ਜੀ।
ਗਗਨ ਖਾਲਸਾ ਕਾਲਜ ਪੜ੍ਹਦਾ ਹੁੰਦਾ ਸੀਗਾ ਤੇ ਮੈਂ ਇੱਕ ਡੰਮੀ ਜਿਹੀ ਐਡਮਿਸ਼ਨ ਲਈ ਸੀ ਖਾਲਸਾ ਕਾਲਜ, ਤੇ ਉਦੋਂ ਅਸੀਂ ਇਕੱਠੇ ਪੜ੍ਹੇ ਵੀ ਆ। ਮੈਨੂੰ ਯਾਦ ਹੈ, ਮੈਂ ਗਗਨ ਨਾਲ ਇੱਕ ਦਿਨ ਗੱਲ ਵੀ ਕੀਤੀ, ਜ਼ਿਕਰ ਵੀ ਕੀਤਾ ਇਸ ਚੀਜ਼ ਦਾ। ਤੇ ਉਸ ਤੋਂ ਬਾਅਦ ਸ਼ੁਰੂ ਤੋਂ ਹੀ ਇਹ ਚੀਜ਼ ਤਾਂ ਰਹੀ ਹੈ ਵੀ ਜਿੰਨਾ ਮੈਂ ਅਫੋਰਡ ਕਰ ਸਕਦਾ ਸੀਗਾ, I try to do.
Amit ji, ਇੱਕ ਤੁਸੀਂ ਸੇਵਾ ਸ਼ੁਰੂ ਕੀਤੀ ਹੈ ਵੀ ਜਿਹੜੇ ਬੱਚੇ ਇੱਥੋਂ ਕੈਨੇਡਾ ਜਾ ਰਹੇ ਆ, ਉਹਨਾਂ ਨੂੰ ਨੌਕਰੀਆਂ ਅੱਜ ਕੱਲ੍ਹ ਬਹੁਤ ਔਖੀਆਂ ਮਿਲਣੀਆਂ, ਪਰ ਤੁਸੀਂ ਉੱਥੇ ਉਹਨਾਂ ਦੀ ਹੈਲਪ ਕਰ ਰਹੇ ਹੋ, ਉਹਦੇ ਬਾਰੇ ਦੱਸੋ ਜੀ ਥੋੜ੍ਹਾ।
ਉਹਦੇ ਵਿੱਚ ਵੀ ਮੈਨੂੰ ਜੋੜਨ ਵਾਲਾ ਗਗਨ ਸੀਗਾ। ਗਗਨ ਦੇ ਨਾਲ ਰਲ ਕੇ ਇੱਕੋ ਗਰੁੱਪ ਬਣਿਆ ਤੇ ਬੜਾ ਇੱਕ ਚੈਲੰਜਿੰਗ ਮੂਮੈਂਟ ਸੀਗਾ ਉਹ ਉਹਨੂੰ ਫੇਸ ਕਰਨਾ, ਕਿਉਂਕਿ ਉਸ ਵਕਤ ਪੂਰੇ ਕੈਨੇਡਾ 'ਚ ਰਿਸੈਸ਼ਨ ਚੱਲ ਰਿਹਾ ਸੀ, ਜੌਬਲੈਸ ਬਹੁਤ ਲੋਕ ਸੀ, ਨੌਕਰੀਆਂ ਮਿਲ ਨਹੀਂ ਰਹੀਆਂ ਸੀਗੀਆਂ। ਗਗਨ ਮੈਨੂੰ ਪੁਸ਼ ਕਰਦਾ ਸੀ ਵੀ ਆਪਣੇ ਬੱਚੇ ਨੇ, ਇਹਨਾਂ ਨੂੰ ਜੌਬ ਦਵਾਓ। We tried our best, ਬਹੁਤ ਐਫਰਟਸ ਕੀਤੇ, ਬੜਾ ਕੁਝ ਕੀਤਾ ਉਹਨਾਂ ਨੂੰ ਜੌਬ ਲਗਵਾਉਣ ਲਈ, ਕਿਵੇਂ ਕਿਵੇਂ ਲਗਾ ਸਕੀਏ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ, ਜਿੰਨੇ ਬੱਚੇ ਗਏ, ਬੱਚਿਆਂ ਚੋਂ ਵੀ ਆਪਾਂ ਨਾ ਜੇ ਡਿਸਕ੍ਰਿਮੀਨੇਟ ਕਰੀਏ ਤੇ ਜਿਹੜੀਆਂ ਕੁੜੀਆਂ ਉਹ ਜ਼ਿਆਦਾ ਮਿਹਨਤੀ ਨੇ ਉੱਥੇ, ਜਿਹੜੀਆਂ ਇੱਥੋਂ ਜਾਂਦੀਆਂ ਨੇ ਮੁੰਡਿਆਂ ਨਾਲੋਂ, ਕਿਉਂਕਿ ਮੁੰਡੇ ਉਹੀ ਛੋਟੇ ਛੋਟੇ। ਇੱਕ ਚੀਜ਼ ਹੋਰ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਦੇਣਾ ਚਾਹੂੰਗਾ ਵੀ ਸਾਰੇ ਪੇਰੈਂਟਸ ਨੂੰ ਜਿੰਨੇ ਵੀ, ਜੇ ਮੇਰਾ ਕੋਈ ਮੈਸੇਜ ਬਾਹਰ ਜਾਊਗਾ ਤਾਂ ਮੈਂ ਜ਼ਰੂਰ ਕਹਿਣਾ ਚਾਹੁੰਦਾ, ਪਲੱਸ 2 ਕਰਾ ਕੇ ਆਪਦਾ ਕੋਈ ਬੱਚਾ ਨਾ ਭੇਜੋ ਉੱਥੇ। ਬੜੀ ਔਖੀ ਜ਼ਿੰਦਗੀ ਹੈ। ਬੜਾ ਇੱਥੇ ਕਹਿਣਾ ਬਹੁਤ ਈਜ਼ੀ ਹੈ, ਸੁਪਨੇ ਬੜੇ ਵੱਡੇ ਦਿਖਦੇ ਆ ਵੀ ਉੱਥੇ ਡਾਲਰ ਹੈ, ਕਾਰਾਂ ਹੈ, ਐਂ ਕਰਕੇ ਹੋ ਜਾਏਗਾ। ਕੁਝ ਨਹੀਂ ਉਵੇਂ, ਬਿਲਕੁਲ ਦੂਜਾ ਫੇਜ਼ ਹੈ ਉਹ, ਉਹਦਾ ਚੀਜ਼ ਦਾ ਦੂਜਾ ਪਹਿਲੂ ਹੈ, ਬੜੇ ਔਖੇ ਹੈ। ਇੱਥੇ ਬੱਚੇ ਤੋਂ ਆਪਾਂ ਗਲਾਸ ਨਹੀਂ ਚੁਕਾਉਂਦੇ, ਉੱਥੇ ਰਾਤ ਨੂੰ 2-2 ਵਜੇ ਕੁੜੀਆਂ ਇਕੱਲੀਆਂ ਬੱਸ ਵਿੱਚ ਜੌਬ ਲਈ ਜਾਂਦੀਆਂ ਨੇ ਤੇ it is not that easy.
ਸੋ ਮੈਂ ਅੱਗੇ ਗਗਨ ਨਾਲ ਵੀ ਇਹ ਜ਼ਿਕਰ ਕੀਤਾ। ਮੁੰਡੇ ਆਏ, ਕੁੜੀਆਂ ਆਈਆਂ, ਅਸੀਂ ਬੜਾ ਕੁਝ ਫੇਸ ਕੀਤਾ। ਗਗਨ ਮੈਨੂੰ ਕਹਿੰਦਾ ਸੀ, ਮੈਂ ਦੋ ਤਿੰਨ ਬੱਚੇ ਆਪਦੇ ਕੋਲ ਵੀ ਜੌਬ ਤੇ ਰੱਖੇ, ਅੱਗੇ ਜੌਬ ਲਵਾਈਆਂ ਵੀ। ਵਿੱਚੋਂ ਜਿਹੜੀਆਂ ਕੁੜੀਆਂ ਸੀ ਉਹ ਸਿੰਸੀਅਰ ਸੀਗੀਆਂ, ਮੁੰਡੇ ਬੜੇ ਅਨਸਿੰਸੀਅਰ ਸੀਗੇ। ਉਹ ਕਰਕੇ ਇੱਕ ਦਿਨ ਆਣਾ, ਦੂਜੇ ਦਿਨ ਕੰਮ ਤੇ ਨਹੀਂ ਆਣਾ ਉਹਨਾਂ ਨੇ। ਉਹ ਫੇਸ ਗਗਨ ਨੇ ਵੀ ਕੀਤਾ ਮੇਰੇ ਨਾਲ। ਵੈਂਕੂਵਰ ਤੋਂ ਮੁੰਡਾ ਹੈ ਬੁੱਟਰ, ਲਵਲੀ ਬੁੱਟਰ, ਉਹ ਸਾਡਾ ਉਹ ਵੀ ਮਿੱਤਰ ਹੈ, ਮੇਰੇ ਨਾਲ ਪੜ੍ਹਿਆ ਉਹ ਵੀ। ਉਹਨੇ ਬੜੀ ਹੈਲਪ ਕੀਤੀ ਉਸ ਕੰਮ ਵਿੱਚ। ਪਰ ਉਹ ਬੁੱਟਰ ਨੇ ਵੀ ਸੇਮ ਉਹਨੇ ਫੇਸ ਕੀਤੀ ਪ੍ਰੋਬਲਮ। ਹੁੰਦਾ ਕੀ ਸੀਗਾ, ਬੱਚਿਆਂ ਨੇ ਆਣਾ 2 ਦਿਨ, ਕਿਉਂਕਿ ਅਸੀਂ ਕਿਸੇ ਕੋਲ ਜੌਬ ਦਵਾਉਂਦੇ ਹਾਂ ਤਾਂ ਸਾਡੀ ਸ਼ਿਓਰਿਟੀ ਨਾਲ ਲੱਗਦੀ ਹੈ।
ਬਿਲਕੁਲ ਬਿਲਕੁਲ।
ਤੇ ਉਹ ਸਾਰੀ ਰਿਸਪੌਂਸਿਬਿਲਟੀ ਸਾਡੀ ਹੁੰਦੀ ਹੈ। ਉੱਥੇ ਇਹ ਨਹੀਂ ਹੈਗਾ ਵੀ ਅੱਜ ਆਏ, ਸਵੇਰੇ ਉਹਦੀ ਦੁਕਾਨ ਹੈ, ਚੱਲੀ ਜਾਣੀ ਹੈ। ਨਹੀਂ, ਹਰ ਕੋਈ ਡਿਪੈਂਡੈਂਸੀ ਇੱਕ ਦੂਜੇ ਦੇ ਉੱਤੇ। ਬੱਚਿਆਂ ਨੇ ਲਗਵਾਣਾ ਤੇ ਉਹਨਾਂ ਨੇ ਜਾਣਾ ਨਹੀਂ। ਹਾਂ, ਦੋ ਤਿੰਨ ਕੁੜੀਆਂ, they do very hard work, ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਉਹ ਅੱਜ ਵੀ ਫੋਨ ਕਰਦੀਆਂ, "ਭਈਆ, ਆ ਹੋ ਗਿਆ, ਸਾਨੂੰ ਕਿਧਰੇ ਹੋਰ ਜੌਬ ਦਵਾ ਦਿਓ।" ਅਸੀਂ ਆਪਦੀ ਐਫਰਟਸ ਕਰਦੇ ਆ, ਪਰ ਬਹੁਤ ਔਖਾ ਕੰਮ ਹੈ, ਐਡਾ ਸੌਖਾ ਨਹੀਂ ਸੀਗਾ। ਪਰ ਉਹਦੇ ਵਿੱਚ ਫਿਰ ਮੈਂ ਘੁੰਮ ਫਿਰ ਕੇ ਗਗਨ ਤੇ ਆ ਜਾਂਦਾ। ਇਹਨੇ ਇੱਥੇ ਬੈਠੇ ਉੱਥੋਂ ਦਾ ਮਾਹੌਲ ਦਾ ਇਹਨੇ ਮੇਰੇ ਤੋਂ ਇੰਨੀ ਕੁ ਜਾਣਕਾਰੀ ਲੈਣੀ, ਮੇਰੇ ਤੋਂ, ਗੈਰੀ ਤੋਂ, ਲਵਲੀ ਤੋਂ, ਵੀ ਕੀ ਹੈਗਾ ਉੱਥੇ, ਕੀ ਹੋਈ ਜਾਂਦਾ ਹੈ, ਕਿਵੇਂ ਹੋਈ ਜਾਂਦਾ। ਉਹ ਕਰਕੇ ਇਹਨੇ ਫਿਰ ਸਾਰਿਆਂ ਦੇ ਗਰੁੱਪ 'ਚ ਪਾਣਾ। ਇਹ ਔਖਾਪਨ ਇਹਦੇ ਨਾਲ ਵੀ ਸੀ, ਮੇਰੇ ਨਾਲ ਵੀ ਸੀ। ਮੈਂ ਤਾਂ ਲੜ ਵੀ ਪਿਆ ਦੋ ਵਾਰੀ ਗਗਨ ਨਾਲ। ਮੈਂ ਕਿਹਾ, "ਛੱਡ ਦੇ ਯਾਰ, ਇਹਨੂੰ ਬੰਦ ਕਰ ਦੇ, ਮੇਰੇ ਵੱਸ ਦਾ ਨਹੀਂ।" ਪਰ ਇਹ ਫਿਰ ਮੈਨੂੰ ਮੋਟੀਵੇਟ ਕਰ ਦਿੰਦਾ ਸੀ, "ਨਹੀਂ ਯਾਰ, ਇੱਕ ਦਾ ਤਾਂ ਕਰਾ ਦੇ।" ਉਹ ਫਿਰ ਇੱਕ ਇੱਕ ਕਰਕੇ ਕੋਈ ਨਾ ਕੋਈ ਆਪਦੇ ਵੱਲੋਂ ਐਫਰਟਸ ਕਰਦੇ ਰਹਿੰਦੇ ਸੀਗੇ ਜੀ।
ਇਹਨਾਂ ਦੇ ਵਾਈਫ ਗਾਇਤਰੀ ਜੀ ਵੀ ਨਾਲ ਆਏ ਨੇ, ਤੇ ਮੈਂ ਗਾਇਤਰੀ ਦੀਦੀ ਨੂੰ ਕਹਾਂਗਾ ਦੱਸਣ ਜਿਹੜੇ ਤੁਸੀਂ ਹੁਣ ਕੀ ਉੱਥੇ ਕੰਮ ਸ਼ੁਰੂ ਕੀਤਾ ਹੈ।
ਹਾਂਜੀ, ਮੈਂ ਜਦੋਂ ਦੀ ਗਈ ਹਾਂ, ਮੈਂ ਇੱਕ ਕੰਪਨੀ ਨਾਲ ਅਟੈਚ ਹਾਂ, ਯੂਐਸ ਬੇਸਡ ਕੰਪਨੀ ਹੈ। ਉਹ ਕੰਮ ਕਰ ਰਹੀ ਸੀ, ਲੇਕਿਨ ਮੈਨੂੰ ਲੱਗਿਆ ਕਿ ਮੈਂ ਸ਼ਾਇਦ ਕੈਲੀਬਰ ਰੱਖਦੀ ਹਾਂ ਜਾਂ ਹਿੰਮਤ ਹੈਗੀ ਹੈ ਕਿ ਆਪਾਂ ਪ੍ਰਾਪਰਟੀ ਦਾ ਵੀ ਕੰਮ ਕਰ ਸਕਦੇ ਹਾਂ। ਸੋ ਮੈਂ ਹੁਣੇ ਰੀਸੈਂਟਲੀ, ਲਗਭਗ 8-9 ਮਹੀਨੇ ਹੋ ਗਏ, ਮੈਂ ਪ੍ਰਾਪਰਟੀ ਵਿੱਚ ਆਪਣਾ ਲਾਇਸੈਂਸ ਲਿਆ, ਸਟੱਡੀ ਕੀਤੀ ਹੈ 1.5 ਸਾਲ ਦੀ, ਹੁਣ ਮੇਰੇ ਕੋਲ ਲਾਇਸੈਂਸ ਹੈ ਤੇ ਰੀਅਲ ਐਸਟੇਟ ਏਜੰਟ ਆ ਮੈਂ। ਪ੍ਰਾਪਰਟੀ ਲੈਣੀ ਹੋਏ, ਵੇਚਣੀ ਹੋਏ, ਲੀਜ਼ ਤੇ ਲੈਣੀ ਹੋਏ, ਕਮਰਸ਼ੀਅਲ ਲੈਣੀ ਹੋਏ, ਘਰ ਲੈਣਾ ਹੋਏ, ਹਰ ਤਰ੍ਹਾਂ ਦਾ ਕੰਮ।
ਜਿਹੜੇ ਬੱਚੇ ਇੱਥੋਂ ਜਾ ਰਹੇ ਨੇ ਤੇ ਮਾਪਿਓ ਭੇਜ ਰਹੇ ਨੇ 50-50 ਲੱਖ ਰੁਪਏ ਲਗਾ ਕੇ, 30-30 ਲੱਖ ਲਗਾ ਕੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਵੀ ਉੱਥੇ ਫੇਸ ਕਰਦੇ ਹੋ, ਤੁਹਾਡੇ ਕੋਲ ਵੀ ਬਹੁਤ ਚੀਜ਼ਾਂ ਦਿੱਕਤਾਂ ਆਉਂਦੀਆਂ ਨੇ।
ਹਾਂਜੀ, ਨਹੀਂ, ਜਿਸ ਤਰ੍ਹਾਂ ਅਮਿਤ ਨੇ ਕਿਹਾ, ਭੇਜਣਾ ਜ਼ਰੂਰ ਚਾਹੀਦਾ ਹੈ, ਨੋ ਡਾਊਟ। ਅਸੀਂ ਬੈਠੇ ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਨਾ ਜਾਓ, ਜਾਓ, ਲੇਕਿਨ ਇੱਕ ਏਜ ਹੈ ਜਾਣ ਦੀ। 12th ਤੋਂ ਬਾਅਦ is not the right age, ਕਿਉਂਕਿ ਬਹੁਤ ਕੰਪਲਿਕੇਸ਼ਨਸ ਹੈ ਉੱਥੇ। ਐਨਵਾਇਰਮੈਂਟ ਇੰਨਾ ਕੁ ਓਪਨ ਹੈ, ਕੁਝ ਗੱਲਾਂ ਆਪਾਂ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ। ਮਾਹੌਲ ਬਹੁਤ ਫਰਕ ਹੈ, ਸਪੈਸ਼ਲੀ ਕੁੜੀਆਂ ਲਈ। ਐਟਲੀਸਟ ਉਹਨਾਂ ਨੂੰ ਬੀਏ ਵਗੈਰਾ ਕਰਾ ਕੇ ਜਾਂ ਇੱਕ ਅੱਛੀ ਉਮਰ ਵਿੱਚ, 22, 23, 24 ਸਾਲ ਦੀ, ਜਦੋਂ ਬੱਚੇ 'ਚ ਮੈਚੁਰਿਟੀ ਹੋਏ, ਉਹਨੂੰ ਪਤਾ ਹੋਏ ਕਿ ਉਹ ਕੀ ਕਰ ਰਿਹਾ ਹੈ, ਕੀ ਕਰਨਾ ਹੈ, ਉਸ ਏਜ 'ਚ ਭੇਜੋ। ਮਿਹਨਤ ਬਹੁਤ ਹੈ। ਇਹ ਸਿਰਫ ਲੱਗਦਾ ਹੈ ਕਿ ਬਹੁਤ ਸੌਖਾ ਹੈ, ਉੱਥੇ ਡਾਲਰ ਹੈ, ਪਰ ਤੁਹਾਨੂੰ ਮਤਲਬ ਨਾਨੀ ਦਾਦੀ ਯਾਦ ਆ ਜਾਂਦੀ ਹੈ।
ਸਪੈਸ਼ਲੀ ਪਹਿਲੇ 6 ਮਹੀਨੇ, ਸਾਲ, ਅਸੀਂ ਵੀ ਉਹ ਟਾਈਮ ਬਹੁਤ ਔਖਾ ਦੇਖਿਆ। ਇੰਨਾ ਸੌਖਾ ਨਹੀਂ ਹੈ।
ਇੰਨਾ ਈਜ਼ੀ ਨਹੀਂ ਹੈ ਜੀ। ਜਦੋਂ ਵੀ ਹੁੰਦਾ ਕੀ ਹੈ, ਜਦੋਂ ਆਪਾਂ ਬੈਠਦੇ ਆ, ਮੈਚੁਰਿਟੀ ਮਸਟ ਹੈ। ਇੱਥੇ ਆ ਕੇ ਲਾਈਫ ਐਡੀ ਈਜ਼ੀ ਲੱਗ ਰਹੀ ਹੈ ਨਾ ਸਾਨੂੰ, ਸਾਨੂੰ ਕਰਨ ਲਈ ਕੁਝ ਹੈ ਨਹੀਂ। ਉੱਥੇ ਸਵੇਰੇ 6 ਵਜੇ ਉੱਠ ਜਾਣਾ, 6 ਵਜੇ ਉੱਠ ਕੇ ਆਪਦਾ ਰੂਟੀਨ ਵਿੱਚ ਤਿਆਰੀ ਕਰਨੀ ਹੈ, ਬੱਚਿਆਂ ਨੇ ਸਕੂਲ ਜਾਣਾ, ਭੇਜ ਕੇ ਸਭ ਕੁਝ ਆਪਦੀ ਆਪਦੀ ਡਿਊਟੀਆਂ ਤੇ ਨਿਕਲ ਜਾਣਾ ਕਰਕੇ। ਈਵਨ ਕਈ ਰੂਟੀਨ ਤਾਂ ਮੇਰੇ ਗਗਨ ਨੂੰ ਵੀ ਯਾਦ ਹੋ ਗਏ ਸੀ। ਮੈਨੂੰ ਪੁੱਛਦਾ ਹੁੰਦਾ ਸੀ, ਅੱਜ ਸੋਮਵਾਰ ਹੈ, ਤੂੰ ਬੇਟੀ ਨੂੰ ਛੱਡਣ ਚੱਲਿਆ? ਮੈਂ ਕਿਹਾ ਹਾਂ, ਮੈਂ ਰਸਤੇ 'ਚ ਹੀ ਆ। ਸੋ ਉੱਥੇ ਬੜਾ ਇੱਕ ਸਕੇਜੂਲਡ ਹੈ, ਟਾਈਮ ਦੀ ਵੈਲਿਊ ਹੈ, ਟਾਈਮ ਹੀ ਸਭ ਕੁਝ ਹੈ। ਇੱਥੇ ਆ ਕੇ ਮੈਂ ਹੁਣ ਇੱਕ ਆਣਾ ਸੀਗਾ ਤੇ ਮੈਂ ਕਿਸੇ ਨੂੰ ਟਾਈਮ ਦਿੱਤਾ, ਮੇਰੇ ਕੋਲ ਲੜਕਾ ਕੰਮ ਕਰਦਾ ਅਬੋਹਰ ਦਾ ਹੀ, ਚਿਰਾਗ ਢਾਣੀ ਦਾ, ਉਹਦੇ ਫਾਦਰ ਨੇ ਆਣਾ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕਿੰਨੇ ਵਜੇ ਤੱਕ ਪਹੁੰਚ ਜਾਓਗੇ? 1 ਵਜੇ। ਮੈਂ ਆਪਦਾ 1 ਵਜੇ ਉੱਥੇ ਪਹੁੰਚ ਗਿਆ ਜੀ ਟਾਈਮ ਤੇ। ਤੇ ਮੈਂ ਉਡੀਕਦਾ ਰਿਹਾ, ਉਡੀਕਦਾ ਰਿਹਾ। ਮੈਂ ਉਹਨਾਂ ਨੂੰ ਫੋਨ ਕੀਤਾ, ਅੱਗੋਂ ਦੀ ਉਹਨਾਂ ਨੇ ਫੋਨ ਕੱਟਤਾ। 2 ਵਜੇ ਤੱਕ ਨਹੀਂ ਆਏ, ਮੈਂ ਚਲਾ ਗਿਆ ਆਪਣੇ ਕੰਮ। ਉਹ 2:05 ਤੇ ਉੱਥੇ ਪਹੁੰਚੇ, ਮੈਂ ਤਾਂ ਆ ਗਿਆ ਜੀ। ਮੈਂ ਕਿਹਾ ਹੁਣ ਤਾਂ ਮੈਂ ਕਿਸੇ ਹੋਰ ਕੋਲ ਆ ਕੇ ਬੈਠ ਗਿਆ ਤੇ ਮੈਨੂੰ ਉਹਨਾਂ ਨਾਲ ਕੰਮ ਹੈ, ਮੈਂ ਮਿਲ ਰਿਹਾ। ਤੇ ਕਹਿੰਦੇ ਫਿਰ? ਮੈਂ ਕਿਹਾ ਜੀ 2:30 ਵਜੇ ਆ ਜਾਓ। ਮੈਂ ਉੱਥੋਂ ਨਿਕਲ ਕੇ 2:30 ਵਜੇ ਮੈਂ ਫਿਰ ਪਹੁੰਚ ਗਿਆ। ਮੈਂ ਉਹਨਾਂ ਨੂੰ ਫਿਰ ਫੋਨ ਕੀਤਾ ਵੀ ਮੈਂ 3 ਵਜੇ ਜਾਣਾ ਹੈ ਤੇ ਤੁਸੀਂ ਕਿੱਥੇ ਹੋ? ਅੱਛਾ, ਤੁਸੀਂ ਆ ਗਏ? ਮੈਂ ਕਿਹਾ ਯਾਰ ਬਿਲਕੁਲ ਆ ਗਿਆ, ਤੁਹਾਨੂੰ ਫੋਨ ਕੀਤਾ ਤਾਂ ਆਣਾ ਹੀ ਹੈ। ਉਹ ਕਰਕੇ ਉਹ ਕਹਿੰਦੇ ਅਸੀਂ ਸੋਚਿਆ ਚਲੋ 2:30 ਦਾ ਤਾਂ ਕਿਹਾ ਹੀ ਹੈ, 3, 3:30 ਵਜੇ ਚੱਲਦੇ ਆ। ਮੈਂ ਕਿਹਾ ਨਹੀਂ ਜੀ, I am sorry, ਇੱਥੇ ਉਹ ਸਿਸਟਮ ਨਹੀਂ ਹੈ, ਨਾ ਮੇਰੀ ਨੇਚਰ ਹੈਗੀ, ਨਾ ਮੈਨੂੰ ਉਸ ਚੀਜ਼ ਦੀ ਸਮਝ ਵੀ ਕਿਵੇਂ ਕਰਨਾ। ਗਏ ਅਸੀਂ ਵੀ ਇੱਥੋਂ ਆ, ਅਸੀਂ ਵੀ ਸੇਮ ਐਸੇ ਪੈਟਰਨ ਚੋਂ ਗਏ ਆ। ਸ਼ਾਇਦ ਜੇ ਮੈਂ ਇੱਥੇ ਹੁੰਦਾ, ਮੈਂ ਵੀ ਉਹੀ ਕੰਮ ਕਰਦਾ, ਪਰ ਉਹਨਾਂ ਦੀ ਗਲਤੀ ਨਹੀਂ ਕਿਉਂਕਿ ਉਹ ਮਾਹੌਲ ਹੀ ਉਹੋ ਜਿਹਾ। ਜੰਮੇ ਹੋ, ਪਲੇ ਹੋ, ਉਹ ਆ ਕੇ ਇੱਥੋਂ ਦੀ ਖੁਸ਼ਬੂ ਹੀ ਅਲੱਗ ਸੀ।
ਬਿਲਕੁਲ ਅਲੱਗ, ਅਲੱਗ, ਅਲੱਗ।
ਬਿਲਕੁਲ, ਜਦੋਂ ਪਹੁੰਚੇ ਹਰਿਆਣੇ ਤੋਂ, ਜਦੋਂ ਪੰਜਾਬ ਐਂਟਰ ਹੋਏ ਨਾ ਜੀ, ਉਵੇਂ ਉਹ ਲੱਗਿਆ ਵੀ ਆ ਗਏ, ਹੁਣ ਪਹੁੰਚ ਗਏ ਜਾ ਕੇ। ਤੇ ਉਹੀ ਸੜਕ ਤੇ ਜਾਂਦੇ ਹੀ ਬੰਦੇ ਆਣੇ ਦਿਖਣੇ ਸ਼ੁਰੂ ਹੋ ਗਏ, ਫਲਾਣਾ ਚੱਲਿਆ ਜੀ, ਉਹ ਚੱਲਿਆ। ਸੋ ਇੱਕ ਨਾ ਮਜ਼ਾ ਆਪਦੇਪਨ, ਆਪਦੀ ਮਿੱਟੀ, ਬਹੁਤ ਮਤਲਬ
ਆਲਾ ਬਚਪਨ ਯਾਦ ਆ ਜਾਂਦਾ ਜੀ, ਸਾਰਾ ਕੁਝ ਯਾਦ ਆ ਜਾਂਦਾ।
ਬੜੀਆਂ ਸ਼ਰਾਰਤਾਂ ਕੀਤੀਆਂ, ਸ਼ਰਾਰਤਾਂ ਕਰ ਕਰ ਇੱਥੇ ਵੱਡੇ ਹੋਏ ਜੀ। ਅਸੀਂ ਤਾਂ ਨਾ ਜੀ ਅਮਰੀਕਾ ਜਾਂਦੇ ਆ, ਅਮਰੀਕਾ ਤੋਂ ਜਦੋਂ ਕੈਨੇਡਾ ਵਾਪਸ ਐਂਟਰ ਕਰਦੇ ਆ ਨਾ, ਉਦੋਂ ਐਂ ਲੱਗਦਾ ਵੀ ਆ ਗਏ ਘਰੇ, ਘਰ ਆ ਗਿਆ। ਸੋ ਸੇਮ ਕੰਡੀਸ਼ਨ, ਮੈਂ ਡੱਬਵਾਲੀ ਤੋਂ ਜਦੋਂ ਉਹਨੇ ਮੋੜਿਆ ਨਾ ਸੀਤੋ ਵਾਲੇ ਪਾਸੇ, ਤੇ ਮੈਨੂੰ ਚੀਜ਼ਾਂ ਯਾਦ ਆਣੀਆਂ ਸ਼ੁਰੂ ਹੋ ਗਈਆਂ। ਮੈਂ ਕਿਹਾ ਇੱਧਰ ਆਹ ਫਲਾਨੀ ਸੜਕ ਹੈ, ਉਹ ਕਹਿੰਦਾ ਯਾਰ ਤੈਨੂੰ ਯਾਦ ਹੈ? ਮੈਂ ਕਿਹਾ ਬਿਲਕੁਲ ਯਾਦ ਹੈ। ਤੇ ਭੁੱਲ ਨਹੀਂ ਹੁੰਦੀਆਂ ਚੀਜ਼ਾਂ, ਥੋੜਾ ਬਹੁਤਾ ਇਨਫਰਾਸਟ੍ਰਕਚਰ ਚੇਂਜ ਹੋ ਜਾਂਦਾ।
ਮੈਮਰੀ ਤਾਂ ਸ਼ਾਰਪ ਹੈਗੀ ਸਾਡੀ।
ਕਿੰਨੇ ਟਾਈਮ ਬਾਅਦ ਹੁਣ ਆਏ ਹੋ ਜੀ ਤੁਸੀਂ?
ਮੈਨੂੰ 9.25 ਸਾਲ ਬਾਅਦ ਆਇਆ। ਜਦੋਂ ਆਪਦੀ ਐਨੀਵਰਸਰੀ ਆਉਂਦੀ ਸੀਗੀ, ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਏ, ਅਸੀਂ ਦੋਵਾਂ ਨੇ ਬਲੱਡ ਡੋਨੇਟ ਕਰਨਾ।
ਇੰਡੀਆ 'ਚ?
ਇੰਡੀਆ 'ਚ ਇੱਥੇ। ਮੈਂ 49 ਵਾਰੀ ਦਿੱਤਾ ਜੀ ਬਲੱਡ ਇੱਥੇ।
49 ਵਾਰੀ?
ਹਾਂਜੀ। ਉਸ ਜਾਣ ਤੇ ਮੈਂ, ਹੈਂ?
ਮੈਂ ਕੈਨੇਡਾ ਗਿਆ ਤੇ ਉੱਥੇ ਜਾ ਕੇ ਮੈਂ ਦੇਣ ਗਿਆ, ਉਹ ਕਹਿੰਦੇ 3 ਸਾਲ ਬਾਅਦ ਲਾਂਗੇ ਤੁਹਾਡੇ ਕੋਲ।
3 ਸਾਲਾਂ ਬਾਅਦ?
ਹਾਂਜੀ, ਜਦੋਂ ਉਹਦੇ 'ਚ ਕੀ ਹੁੰਦਾ ਵੀ ਕੋਈ ਵਾਇਰਸ ਜਿਹੜਾ ਹੈ ਨਾ, ਲਾਸਟ ਜੇ ਤੁਸੀਂ 3 ਸਾਲ ਉੱਥੇ ਰਹਿੰਦੇ ਹੋ ਨਾ, ਉਸ ਐਟਮੋਸਫੇਅਰ 'ਚ ਕੋਈ ਵੀ ਬਲੱਡ 'ਚ ਵਾਇਰਸ ਹੈ ਤਾਂ ਉਹ ਖਤਮ ਹੋ ਜਾਂਦਾ।
ਜੀ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ 3 ਸਾਲ ਬਾਅਦ ਲਾਂਗੇ। ਉਸ ਤੋਂ ਬਾਅਦ ਫਿਰ ਉਹ ਮੌਕਾ ਹੀ ਨਹੀਂ ਮਿਲਿਆ ਉੱਥੇ ਉਹ ਕੰਮ ਕਰਨ ਦਾ, ਕੋਈ ਨਾ ਕੋਈ ਕਿਧਰੇ ਨਾ ਕਿਧਰੇ ਉਲਝਣ ਪਈ।
ਤੁਸੀਂ ਸਟਾਰਟਿੰਗ ਉੱਥੇ ਗਏ ਕੈਨੇਡਾ, ਤੁਹਾਨੂੰ ਕਿੰਨਾ ਸਟਰਗਲ ਕਰਨਾ ਪਿਆ ਉੱਥੇ?
ਸਟਰਗਲ ਸੀਗਾ, ਐਕਚੁਅਲੀ ਮੇਰਾ ਵੱਡਾ ਬ੍ਰਦਰ ਉੱਥੇ ਸੀਗਾ। ਸੋ ਜਿਹੜੀ ਇਨੀਸ਼ੀਅਲ ਸਟਰਗਲ ਸੀ, ਘਰ ਲੱਭਣਾ, ਕਿੱਥੇ ਜਾਣਾ, ਉਹ ਮੇਰੀ ਨਹੀਂ ਸੀਗੀ। ਉਹ ਮੇਰੇ ਲਈ ਬੜਾ ਵਧੀਆ ਫੇਜ਼ ਸੀ। ਮੇਰੇ ਵੱਡੇ ਬ੍ਰਦਰ ਨੇ ਮੈਨੂੰ ਪਿਕ ਕੀਤਾ, ਮੈਂ ਸਿੱਧਾ ਉਹਦੇ ਘਰੇ ਆ ਗਿਆ। 5-6 ਮਹੀਨੇ ਮੈਂ ਭਾਈ ਸਾਹਿਬ ਨਾਲ ਕੰਮ ਕੀਤਾ। ਉਹਨਾਂ ਦੀ ਫੈਕਟਰੀ ਹੈ ਉੱਥੇ, ਉਹ ਸਾਈਨਸ ਬਣਾਉਂਦੇ ਆ, ਰੀਅਲ ਸਟੇਟ 'ਚ ਉਹ ਬ੍ਰੋਕਰ ਆਫ ਰੈਕੋਰਡ ਆ, ਉਹਨਾਂ ਦੀ ਆਪਣੀ ਕੰਪਨੀ ਹੈ, ਬੇਕਰੀ ਹੈ ਉਹਨਾਂ ਦੀ। ਤੇ ਉਹ ਸਟਰਗਲ ਨਹੀਂ ਕਰਨੀ ਪਈ। ਪਰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਛੱਡ ਕੇ ਆਪਣਾ ਕੰਮ ਸ਼ੁਰੂ ਕੀਤਾ, ਉਦੋਂ ਮੇਰੀ ਸਟਰਗਲ ਸ਼ੁਰੂ ਹੋਈ। ਪਹਿਲੇ 6 ਮਹੀਨੇ ਤਾਂ ਮੇਰਾ ਟਾਈਮ ਐਵੇਂ ਹੀ ਨਿਕਲ ਗਿਆ, ਕੋਈ ਸਮਝ ਹੀ ਨਹੀਂ ਆਇਆ। ਸੜਕਾਂ ਦੇਖ ਕੇ ਵੀ ਇੱਧਰ ਜਾਣਾ, ਫੈਕਟਰੀ ਜਾਣਾ, ਉੱਥੋਂ ਵਾਪਸ ਆ ਜਾਣਾ। ਫਿਰ ਮੈਂ 2 ਮਹੀਨੇ ਇੱਕ ਫੈਕਟਰੀ ਜੌਬ ਕੀਤੀ। ਉਸ ਤੋਂ ਬਾਅਦ ਗਾਇਤਰੀ ਨੇ ਸਟਾਰਟ ਕੀਤਾ ਕੰਮ, ਇਹਨੇ ਸਟਾਰਟ ਕੀਤਾ, ਮੈਂ ਜੌਬ ਛੱਡਤੀ, ਕਿਉਂਕਿ ਰੋਟੀ ਦਾ ਜੁਗਾੜ ਹੋ ਗਿਆ ਸੀਗਾ ਵੀ ਇੱਕ ਜਣਾ ਕਰੂਗਾ, ਰੋਟੀ ਤਾਂ ਬਣ ਹੀ ਜਾਊਗੀ।
ਸਹੀ ਹੈ, ਸਿਸਟਮ ਬਣ ਗਿਆ।
ਉੱਥੋਂ ਦੀ ਫਿਰ ਨਿਕਲ ਕੇ ਤੇ ਮੈਂ ਬਿਜ਼ਨਸ ਦੇਖਣਾ ਸ਼ੁਰੂ ਕੀਤਾ ਵੀ ਕਿੱਥੇ ਜਾਣਾ। ਮੇਰੇ ਲੈਂਡਲੋਰਡ ਸੀਗੇ, ਉਹ ਕਹਿੰਦੇ, "ਭਾਜੀ, ਕੀ ਕਰਨਾ ਹੈ?" ਮੈਂ ਕਿਹਾ, "ਜੀ, ਕੰਮ ਤਾਂ ਮੈਨੂੰ ਚਾਹੀਦਾ, ਰੋਟੀ ਦਾ ਪਾਪੀ ਪੇਟ ਦਾ ਸਵਾਲ ਹੈ ਵੀ ਖਾਣੀ ਹੈ ਰੋਟੀ ਤਾਂ।" ਕਹਿੰਦੇ, "ਤੁਸੀਂ ਸੈਟਰਡੇ ਸੰਡੇ ਨਾ ਸਾਡੇ ਨਾਲ ਚੱਲਿਆ ਕਰੋ।" ਉਹ ਸੈਟਰਡੇ ਸੰਡੇ ਉਹ ਕਰਦੇ ਸੀ ਕੰਸਟਰਕਸ਼ਨ ਦਾ ਕੰਮ।
ਅੱਛਾ।
ਮੈਂ ਉਹਨਾਂ ਨਾਲ 2-3 ਮਹੀਨੇ ਲਗਾ ਕੇ ਸਿੱਖਿਆ ਵੀ ਕੀ ਕਰਦੇ ਆ। ਉਸ ਤੋਂ ਬਾਅਦ ਫਿਰ ਅਸੀਂ ਇੱਕ ਬੇਸਮੈਂਟਸ ਹੁੰਦੀਆਂ ਆਪਣੇ ਘਰ ਦੇ ਥੱਲੇ, ਉੱਥੋਂ ਦੀ ਉਹ ਬੇਸਮੈਂਟ, ਕਹਿੰਦੇ, "ਭਾਜੀ, ਆਪਾਂ ਨਾ ਇੱਕ ਬੇਸਮੈਂਟ ਲੈਂਦੇ ਆ।" ਈਵਨ ਉਹ ਅਮੀਰ ਆਦਮੀ ਸੀਗੇ, ਬਟ ਉਹ ਕਹਿੰਦੇ ਕਿ ਤੁਹਾਨੂੰ ਸਿਖਾਣਾ ਹੈ ਕੰਮ। ਮੈਂ ਕਿਹਾ, "ਠੀਕ ਹੈ ਜੀ।"
ਕਮਾਲ ਹੈ।
ਉਹ ਸ਼ੁਰੂ ਕੀਤਾ ਜੀ ਅਸੀਂ ਉਹਨਾਂ ਨਾਲ ਕਰਕੇ, ਬੇਸਮੈਂਟ ਦੇਖੀ ਵੀ ਕਿਵੇਂ ਬਣਦੀ ਹੈ। ਮੈਨੂੰ ਇਨੀਸ਼ੀਅਲ ਚੀਜ਼ਾਂ ਸਮਝ, ਓਨੀ ਕੋਈ ਇੰਟੈਲੀਜੈਂਸ ਸੀਗੀ ਮਾਈਂਡ ਵਿੱਚ ਵੀ ਕਿਵੇਂ ਕਰਨਾ ਹੈ, ਉਹ ਸਮਝ ਆ ਗਈ। ਫਿਰ ਮੈਂ ਆਪਣਾ ਸਟਾਰਟ ਕੀਤਾ। ਉੱਥੇ ਛੋਟੀ ਮੋਟੀ ਐਡ ਪਾਈ, ਇੱਕ ਦੋ ਫਰੈਂਡ ਸੀਗੇ, ਉਹਨਾਂ ਨਾਲ ਉੱਠਣ ਬੈਠਣ ਸੀਗਾ। ਇੱਕ ਫਰੈਂਡ ਨੇ ਘਰ ਲਿਆ, ਉਹਨੇ ਮੈਨੂੰ ਲਿਆ ਕੇ ਚਾਬੀ ਦੇ ਦਿੱਤੀ, ਕਹਿੰਦਾ, "ਯਾਰ, ਆਪਾਂ ਆਹ ਘਰ ਲਿਆ ਤੇ ਆਹ ਲੈ ਫੜ ਚਾਬੀ, ਤੂੰ ਕੰਸਟਰਕਸ਼ਨ ਦਾ ਕੰਮ ਕਰਦਾ ਹੈ।" ਮੈਂ ਵੀ ਨਵਾਂ ਸੀ ਹਲੇ ਤੱਕ, ਮੈਂ ਕਿਹਾ, "ਹਾਂ, ਕਰਦਾ।" ਉਹਨੇ ਮੇਰੇ ਤੇ ਪੂਰਾ ਫਿਰ ਟਰਸਟ ਕੀਤਾ। ਮੈਂ ਉਹਨੂੰ ਇੱਕ ਚੀਜ਼ ਦਿਮਾਗ 'ਚ ਧਾਰ ਲਈ ਸੀ ਵੀ ਅਗਲੇ ਨੇ ਇੰਨਾ ਟਰਸਟ ਕੀਤਾ, ਉਹਨੇ ਇੱਕ ਬਜਟ ਦੇ ਦਿੱਤਾ ਵੀ ਮੇਰੇ ਕੋਲ 40,000 ਡਾਲਰ ਹੈ, ਮੈਂ ਇਹਦੇ 'ਚ ਹੀ ਕਰਕੇ ਦੇਣਾ। ਮੈਂ ਕਿਹਾ, ਮੈਂ ਕਮਾਵਾਂ ਨਾ ਕਮਾਵਾਂ, ਜਿੰਨਾ ਵਧੀਆ ਮੈਂ ਕਰ ਸਕਦਾ ਮੈਂ ਕਰਾਂਗਾ। ਫਿਰ ਉਹ ਕਰਕੇ ਟੀਮ ਬਣਾਈ, ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਪਰਮਾਤਮਾ ਨੇ ਪੁੱਠਾ ਨਹੀਂ ਮੁੜਨ ਦਿੱਤਾ।
ਬਹੁਤ ਵਧੀਆ ਜੀ।
ਦੋਨੇ ਫਿਰ ਇਕੱਠੇ ਗਏ ਸੀਗੇ?
ਹਾਂਜੀ।
ਇੰਡੀਆ ਤੋਂ ਇਕੱਠੇ ਗਏ ਸੀ?
ਹਾਂ, ਇੰਡੀਆ ਤੋਂ ਅਸੀਂ ਚਾਰੋਂ ਜਣੇ, ਮਤਲਬ ਫੈਮਿਲੀ, ਪੂਰੀ ਫੈਮਿਲੀ ਇਕੱਠੀ ਗਈ ਸੀ। ਉਹ ਗੀਤੂ ਦੇ ਬੇਸ ਤੇ ਅਸੀਂ PR ਲਗਾਈ ਸੀਗੀ ਐਜ਼ ਅ ਫਿਜ਼ੀਓਥੈਰੇਪਿਸਟ, ਗਏ ਉਸੇ ਬੇਸ ਤੇ ਸੀਗੇ ਅਸੀਂ।
ਹੁਣ ਤੁਸੀਂ ਮਤਲਬ ਇੱਥੋਂ ਦੇ ਲੋਕਾਂ ਦੀ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬੜਾ ਮਜ਼ਾ ਆਉਂਦਾ ਹੈ, ਮੈਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਅੰਦਰੋਂ ਦੀ। ਇੱਕ ਆਪਦਾ ਸ਼ਹਿਰ, ਆਪਦੇ ਬੰਦੇ, ਮਤਲਬ ਮੈਂ ਰੋਕ ਨਹੀਂ ਸਕਦਾ। ਮੇਰੇ ਕੋਲ ਪੈਸੇ ਨਾ ਵੀ ਹੋਣਗੇ ਨਾ, ਕਦੇ ਗੱਲ ਹੋ ਜੇ ਤਾਂ ਵੀ ਨਹੀਂ ਰੋਕ ਸਕਦਾ। ਮੈਨੂੰ ਇਹ ਹੁੰਦਾ ਯਾਰ ਕਰ ਦੋ, ਆ ਹੀ ਜਾਣੇ ਕਿਧਰੋਂ ਨਾ ਕਿਧਰੋਂ।
ਦਵਾਈਆਂ ਦਾ ਲੰਗਰ ਜਿਹੜਾ ਪ੍ਰੋਜੈਕਟ ਚੱਲਦਾ ਹੈ ਨਾ ਸਾਡਾ, ਉਹ ਉਹਦੀ ਸਾਰੀ ਫੰਡਿੰਗ ਇਹ ਕਰਦੇ ਹੈ। ਮਤਲਬ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ 2024 ਚ ਸਟਾਰਟ ਹੋਇਆ, ਆਪਾਂ 23 ਚ, 23 ਗੁਰਪੁਰਬ ਤੇ ਕੀਤਾ ਸੀ ਸ਼ੁਰੂ।
ਹਾਂਜੀ। 23 ਤੇ।
ਲਗਭਗ ਮਤਲਬ 1 ਲੱਖ ਦੇ ਨੇੜੇ ਤੇੜੇ ਡੋਨੇਟ ਕਰ ਚੁੱਕੇ ਨੇ ਉਹਦੇ ਵਿੱਚ।
ਮੈਸੇਜ ਇਹੀ ਹੈ, ਬੜੇ ਵਧੀਆ ਕੰਟਰੀਜ਼ ਹੈ, ਆਪਦਾ ਦੇਸ਼ ਵੀ ਬਹੁਤ ਵਧੀਆ ਹੈ, ਵੈਸਟਰਨ ਕੰਟਰੀਜ਼ ਵੀ ਬਹੁਤ ਵਧੀਆ, ਸਾਰਿਆਂ ਨੂੰ ਜਾਣਾ ਚਾਹੀਦਾ, ਜਿਹਨੂੰ ਓਪਰਚੁਨਿਟੀ ਮਿਲੇ ਸਾਰਿਆਂ ਨੂੰ ਜਾਣਾ ਚਾਹੀਦਾ। ਪਰ ਜਦੋਂ ਜਿਹੜਾ ਵੀ ਜਾਂਦਾ ਨਾ, ਉਹ ਉਹਨਾਂ ਦੇ ਕਲਚਰ ਨੂੰ ਅਪਣਾਉਣਾ ਸਿੱਖੋ, ਉੱਥੇ ਆਪਣਾ ਕਲਚਰ ਨਾ ਥੋਪੋ। ਆਪਣੇ ਬੱਚਿਆਂ ਦੀ ਜਿਹੜੀ ਨੇਚਰ ਹੈ, ਉੱਥੇ ਚੱਪਲਾਂ ਪਾ ਕੇ ਬਰਫ਼ 'ਚ ਫਿਰਦੇ ਨੇ, ਬਿਮਾਰ ਹੋ ਜਾਂਦੇ ਨੇ, ਭੰਗੜੇ ਪਾਉਂਦੇ ਫਿਰਦੇ ਨੇ। ਉੱਥੇ ਜਿੱਥੇ ਦੇਖਦੇ ਨੇ ਅਜੇ ਕਈ ਉਲਟੇ ਕੰਮ ਕਰਦੇ, ਕਿਉਂਕਿ ਉਹਦੇ ਨਾਲ ਸਾਰਿਆਂ ਦੀ ਆਈਡੈਂਟੀਟੀ ਜਾਂਦੀ ਹੈ। ਅਗਲਾ ਕਹਿੰਦਾ ਇਹ ਪੰਜਾਬੀ ਹੈ। ਉਹ ਚੀਜ਼ ਮੇਰਾ ਸਿਰਫ ਇੱਕੋ ਮੈਸੇਜ ਹੈ ਵੀ ਜਾਓ, ਜਦੋਂ ਮੈਚਿਓਰ ਹੋਵੋ, ਉੱਥੇ ਪੈਸੇ ਕਮਾਓ, ਖੂਬ ਕਮਾਓ, ਬੜੀਆਂ ਓਪਰਚੁਨਿਟੀਜ਼ ਹੈ, ਪੈਸੇ ਕਮਾਉਣ ਦੀ ਬਹੁਤ ਓਪਰਚੁਨਿਟੀ ਹੈ, ਕਮਾਓ, ਬਟ ਉਹਨਾਂ ਦੇ ਕਲਚਰ ਨੂੰ ਵੀ ਅਡਾਪਟ ਕਰੋ, ਕਿਉਂਕਿ ਨਹੀਂ ਤਾਂ ਉਹਨਾਂ ਵਿੱਚ ਵੀ ਹੇਟ ਸ਼ੁਰੂ ਹੋ ਚੁੱਕੀ ਹੈ। ਉਹਨਾਂ ਨੂੰ ਇਹ ਲੱਗਦਾ ਵੀ ਇਹ ਆ ਕੇ ਗੰਦ ਹੀ ਪਾਉਣਗੇ, ਸਾਡੇ ਕੰਟਰੀ ਨੂੰ ਖਰਾਬ ਕਰੀ ਜਾਂਦੇ ਆ।
ਜਿਹੜੇ ਹੁਣ ਅਮਰੀਕਾ ਤੋਂ ਲੋਕ ਜਿਵੇਂ ਡਿਪੋਰਟ ਕੀਤੇ ਉਹਨਾਂ ਨੇ, ਇਹ ਫਿਰ ਕੀ ਮਤਲਬ ਕਿਵੇਂ ਕਹਿਣਾ ਚਾਹੁੰਦੇ ਆਂਦੇ?
ਇਹ ਜਿਹੜੇ ਇਲੀਗਲ ਵੇ ਨਾਲ ਜਾਂਦੇ ਆ, ਉਹਨਾਂ ਦਾ ਤਾਂ ਸਟ੍ਰੇਟ ਫਾਰਵਰਡ ਮੈਸੇਜ ਹੈ ਵੀ ਜਿਹੜਾ ਇਲੀਗਲ ਜਾਏਗਾ, ਅਸੀਂ ਐਕਸੈਪਟ ਨਹੀਂ ਕਰਾਂਗੇ ਉਹਨਾਂ ਨੂੰ। ਅਸੀਂ ਚੱਕ ਕੇ ਸਾਰੇ ਦੇ ਸਾਰੇ ਅਸੀਂ ਹੋਰ ਵੀ ਡਿਪੋਰਟ ਕਰਾਂਗੇ। ਲਗਭਗ ਜਿਹੜਾ ਆਂਕੜਾ ਹੈ ਉਹ ਹੈਗਾ ਹੈ, ਇਹ ਕਹਿੰਦੇ ਆ 16 ਲੱਖ ਦਾ, ਬਟ ਜਿਹੜੇ ਉੱਥੇ ਇਲੀਗਲ ਇੰਡੀਅਨਸ ਹੈ, ਜਿਹਦੇ ਵਿੱਚ ਮੈਕਸਿਮਮ ਜਿਹੜੀ ਹੈਗੀ ਹੈ ਉਹ ਪੰਜਾਬੀਜ਼, ਸੈਕੰਡ ਕਮਿਊਨਿਟੀ ਹੈ ਗੁਜਰਾਤੀਆਂ ਦੀ। ਉਹ ਇਲੀਗਲ ਵੇ ਨਾਲ ਜਾਂਦੇ ਆ, ਇੰਨਾ ਬੁਰਾ ਹਾਲ ਹੈ, ਕੋਈ ਕਹਿੰਦਾ ਮੈਨੂੰ 6 ਮਹੀਨੇ ਲੱਗ ਗਏ ਤੇ 13ਵੇਂ ਦਿਨ ਡਿਪੋਰਟ ਹੋ ਕੇ ਆ ਗਿਆ ਉੱਥੋਂ ਦੀ। ਉੱਥੇ ਇਹ ਨਹੀਂ ਹੈ, ਜਿਹੜੀ ਚੀਜ਼ ਇੱਥੋਂ ਦੇਖਣ ਨੂੰ ਮਿਲਦੀ ਹੈ ਨਾ ਵੀ ਡਾਲਰ ਵ੍ਰਿਕਸ਼ਾਂ ਤੇ ਲੱਗੇ ਹੋਏ ਆ, ਜਾਂਦੇ ਹੀ ਉਤਰ ਜਾਂਦੇ, ਸਭ ਹੱਡ ਪੈਰ ਤੋੜਨੇ ਪੈਣਗੇ। ਐਵੇਂ ਨਹੀਂ ਹੁੰਦਾ, ਤੁਹਾਨੂੰ ਪੰਚੁਅਲ ਹੋਣਾ ਪਏਗਾ, ਤੁਹਾਨੂੰ ਮਿਹਨਤ ਕਰਨੀ ਪਊਗੀ। ਮਿਹਨਤ ਕਰਕੇ ਤੁਸੀਂ ਕੁਝ ਵੀ ਕਰ ਸਕਦੇ ਹੋ, ਤੁਸੀਂ ਆਪਦਾ ਡ੍ਰੀਮ, ਹਰ ਡ੍ਰੀਮ ਪੂਰਾ ਕਰ ਸਕਦੇ ਹੋ, ਹਰ ਕਿਸੇ ਦਾ ਜੋ ਤੁਸੀਂ ਕਰਨਾ ਚਾਹੁੰਦੇ ਹੋ, ਬਟ ਤੁਹਾਨੂੰ ਮਿਹਨਤ ਕਰਨੀ ਪਊਗੀ।
ਅਸੀਂ ਅੱਜ ਸਾਰਿਆਂ ਨੇ ਮਿਲ ਕੇ ਅਰੋੜਾ ਵਿਕਾਸ ਮੰਚ ਕੈਨੇਡਾ ਦੇ ਪ੍ਰਧਾਨ ਅਮਿਤ ਜਾਮ ਤੇ ਉਹਨਾਂ ਦੀ ਵਾਈਫ ਗਾਇਤਰੀ ਜਾਮ ਦਾ ਸਨਮਾਨ ਕੀਤਾ ਹੈ। ਉਹ ਸਨਮਾਨ ਕਿਉਂ ਕੀਤਾ ਹੈ ਵੀ ਉਹ ਸਾਡੇ ਅਬੋਹਰ ਦੇ ਲੋਕਾਂ ਦੀ ਸਾਡੇ ਥਰੂ ਬਹੁਤ ਮਦਦ ਕਰਦੇ ਹੈ। ਅਸੀਂ ਇੱਕ ਪ੍ਰੋਜੈਕਟ ਚਲਾ ਰੱਖਿਆ ਦਵਾਈਆਂ ਦਾ ਲੰਗਰ, ਜਿਹਦੇ ਵਿੱਚ ਉਹ ਸਾਰੀ ਜਿੰਨੀ ਵੀ ਫੰਡਿੰਗ ਹੁੰਦੀ ਹੈ ਲੋਕਾਂ ਨੂੰ ਜ਼ਰੂਰਤਮੰਦ ਅਸੀਂ ਜੋ ਮੈਡੀਸਨ ਪ੍ਰੋਵਾਈਡ, ਸਾਰਾ ਪੈਸਾ ਪਿਛਲੇ ਸਵਾ ਸਾਲ ਤੋਂ ਇਹ ਦੇ ਰਹੇ ਨੇ।
ਪਲੱਸ ਜਿੱਥੇ ਵੀ ਸਾਨੂੰ ਕੋਈ ਲੋੜ ਪੈਂਦੀ ਕਿਸੇ ਕੁੜੀ ਦੇ ਮੈਰਿਜ ਵਾਸਤੇ ਜਾਂ ਕਿਸੇ ਹੋਰ ਕੰਮ ਵਾਸਤੇ, ਹਰੇਕ ਵੇਲੇ ਸਾਡੀ ਮਦਦ ਕਰਦੇ ਨੇ। ਤੇ ਅਸੀਂ ਇੱਕ ਅਬੋਹਰ ਹੈਲਪਲਾਈਨ ਕੈਨੇਡਾ ਚਲਾ ਰੱਖੀ ਹੈ, ਜਿਹੜੀ ਅਸੀਂ ਅਬੋਹਰ ਦੇ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਜੋਬ ਦਿਵਾਉਂਦੇ ਹਾਂ। ਉਹਦੇ ਵਿੱਚ ਅਮਿਤ ਝਾਮ ਜੀ ਤੇ ਗੈਰੀ ਥਿੰਦ ਜੀ ਤੇ ਲਵਲੀ ਬੁੱਟਰ ਜੀ ਦਾ ਬਹੁਤ ਅਹਿਮ ਰੋਲ ਹੈ, ਨਾਲ ਹਿਤੇਸ਼ ਮਹਾਜਨ ਜੀ ਦਾ ਵੀ ਬਹੁਤ ਅਹਿਮ ਰੋਲ ਹੈ। ਤਾਂ ਸਾਨੂੰ ਅੱਜ ਅਰੋੜਾ ਵਿਕਾਸ ਮੰਚ ਦੇ ਸਾਰੇ ਮੈਂਬਰਾਂ ਵੱਲੋਂ ਅਸੀਂ ਅੱਜ ਉਹਨਾਂ ਨੂੰ ਸ਼ਾਨੇ ਅਰੋੜਾ ਸਨਮਾਨ ਦੇ ਕੇ ਸਾਨੂੰ ਬੜੀ ਖੁਸ਼ੀ ਮਿਲੀ ਹੈ। ਤਾਂ ਮੈਂ ਜਿਹੜੇ ਸਾਡੇ ਅਬੋਹਰ ਦੇ ਲੋਕ ਬਾਹਰ ਬੈਠੇ ਨੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਉਹਨਾਂ ਨੂੰ ਵੀ ਮੈਂ ਨਿਵੇਦਨ ਕਰਦਾ, ਅਬੋਹਰ ਦੇ ਵਿੱਚ ਬਹੁਤ ਜ਼ਰੂਰਤਮੰਦ ਲੋਕ ਬੈਠੇ ਨੇ ਜਿਨ੍ਹਾਂ ਨੂੰ ਬਹੁਤ ਕੁਝ ਚੀਜ਼ਾਂ ਦੀ ਲੋੜ ਹੈ, ਤਾਂ ਅੱਗੇ ਵੱਧ ਕੇ ਉਹਨਾਂ ਦੀ ਮਦਦ ਕਰਿਆ ਕਰੋ, ਤਾਂ ਕਿ ਤੁਹਾਡੀ ਥੋੜ੍ਹੀ ਜਿਹੀ ਮਦਦ ਦੇ ਨਾਲ ਕਿਸੇ ਗਰੀਬ ਦਾ ਬੱਚਾ ਪੜ੍ਹ ਜਾਏਗਾ, ਕਿਸੇ ਦਾ ਕੋਈ ਇਲਾਜ ਹੋ ਜਾਏਗਾ, ਕਿਸੇ ਬੇਟੀ ਦਾ ਵਿਆਹ ਹੋ ਜਾਏਗਾ। ਤਾਂ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਤਾਂ ਅਸੀਂ ਸਮਸਤ ਅਰੋੜਾ ਵਿਕਾਸ ਮੰਚ ਵੱਲੋਂ ਅਮਿਤ ਝਾਮ ਜੀ ਦਾ ਸਾਡੇ ਆਫਿਸ ਵਿੱਚ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਬਹੁਤ ਹੀ ਖੁਸ਼ੀ ਪ੍ਰਗਟ ਕਰਦੇ ਹਾਂ।
ਸ਼ਾਸਤਰੀ ਜੀ, ਇਹ ਤੁਹਾਡੇ ਕੈਨੇਡਾ ਤੋਂ ਜਿਹੜੇ ਮੈਂਬਰ ਆਏ ਸੀ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲੇ ਤਾਂ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਡੇ ਵਿੱਚ ਕੈਨੇਡਾ ਦੇ ਅਰੋੜਾ ਵਿਕਾਸ ਮੰਚ ਦੇ ਜਿਹੜੇ ਪ੍ਰਧਾਨ ਬਣਾਏ ਹੋਏ ਸੀ ਸ਼੍ਰੀ ਅਮਿਤ ਝਾਮ ਜੀ, ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਗਾਇਤਰੀ, ਇਹ ਦੋਵੇਂ ਜਦੋਂ ਇੱਥੇ ਆਏ ਤੇ ਉਹਨਾਂ ਦੇ ਆਉਣ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿ ਅੱਜ 9.25 ਸਾਲ ਤੋਂ ਬਾਅਦ ਉਹ ਅੱਜ ਇੰਡੀਆ ਦੇ ਵਿੱਚ ਵਾਪਸ ਆਏ ਨੇ। ਅਮਿਤ ਝਾਮ ਜੀ ਬਾਰੇ ਜਿੰਨਾ ਵੀ ਕਿਹਾ ਜਾਵੇ ਉਨਾ ਹੀ ਥੋੜ੍ਹਾ ਹੈ, ਕਿਉਂਕਿ ਫੋਰਨ ਕੰਟਰੀ ਵਿੱਚ ਰਹਿੰਦੇ ਹੋਇਆਂ ਵੀ, ਕੈਨੇਡਾ 'ਚ ਰਹਿੰਦੇ ਹੋਇਆਂ ਵੀ ਉਹਨਾਂ ਨੇ ਅਰੋੜਾ ਵਿਕਾਸ ਮੰਚ ਦੇ ਲਈ ਦਵਾਈਆਂ ਦਾ ਜਿੰਨਾ ਵੀ ਖਰਚਾ ਇੱਥੇ ਅਬੋਹਰ ਦੇ ਵਿੱਚ ਅਸੀਂ ਪੇਸ਼ੈਂਟ ਵਾਸਤੇ ਕਰਨੇ ਹੈ, ਉਹ ਸਾਰਾ ਖਰਚਾ ਇਹ ਪ੍ਰੋਵਾਈਡ ਕਰਾਉਂਦੇ ਨੇ। ਤੇ ਹੋਰ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਮਹਿਸੂਸ ਅਸੀਂ ਸਮਝਦੇ ਹਾਂ ਤੇ ਸਾਡੇ ਸੰਸਥਾ ਦੇ ਪ੍ਰਧਾਨ ਗਗਨ ਚੁੱਘ ਜੀ ਨਾਲ ਉਹਨਾਂ ਦਾ ਹਰ ਵੇਲੇ ਤਾਲਮੇਲ ਹੁੰਦਾ ਰਹਿੰਦਾ ਹੈ, ਫੋਨ ਤੇ ਗੱਲ ਕਰਦੇ ਰਹਿੰਦੇ ਨੇ। ਤੇ ਅੱਜ ਅਸੀਂ ਅਰੋੜਾ ਵਿਕਾਸ ਮੰਚ ਵੱਲੋਂ ਉਹਨਾਂ ਨੂੰ ਸ਼ਾਨੇ ਅਰੋੜਾ ਸਮਾਜ ਦੇ ਵੱਲੋਂ ਦੇ ਨਾਂ ਦੇ ਤਹਿਤ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਅਸੀਂ ਸਾਰੀ ਜਿਹੜੀ ਟੀਮ ਹੈ, ਜਿਵੇਂ ਕਿ ਮੇਰੇ ਸੱਜੇ ਹੱਥ ਸਿਡਾਣਾ ਜੀ ਬੈਠੇ ਨੇ, ਬੰਟੀ ਵਢੇਰਾ ਜੀ ਬੈਠੇ ਨੇ, ਸੁਰੇਸ਼ ਜੀ ਬੈਠੇ ਨੇ, ਪਿੱਛੇ ਭੈਣ ਜੀ ਬੈਠੇ ਨੇ। ਅਸੀਂ ਸਾਰੇ ਦਿਲੋਂ ਹੀ ਖੁਸ਼ੀ ਮਹਿਸੂਸ ਕਰਨੇ ਹਾਂ ਤੇ ਇਹਨਾਂ ਨੂੰ ਦਿਲੋਂ ਦੁਆਵਾਂ ਵੀ ਦਿੰਦੇ ਹਾਂ ਕਿ ਐਸੇ ਤਰੀਕੇ ਸਾਡੇ ਅਬੋਹਰ ਦੇ ਅਰੋੜਾ ਵਿਕਾਸ ਮੰਚ ਦੇ ਨਾਲ ਜੁੜੇ ਰਹਿਣ ਤੇ ਸਾਡਾ ਸਹਿਯੋਗ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।